2017 ਦੀਆਂ ਵਿਧਾਨ ਸਭਾ ਚੋਣਾਂ 'ਚ 100 ਸੀਟਾਂ ਜਿੱਤਣ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ 20 ਵਿਧਾਇਕਾਂ ਦੇ ਜਿੱਤਣ ਤੋਂ ਬਾਅਦ ਉਸ ਨੂੰ ਅੱਜ ਵੀ ਇਕਜੁੱਟ ਨਹੀਂ ਕਰ ਸਕੀ ਹੈ। ਸਿਰਫ 2 ਸਾਲ ਦੇ ਅੰਦਰ ਹੀ ਆਮ ਆਦਮੀ ਪਾਰਟੀ ਵਿੱਚ ਕਾਟੋ ਕਲੇਸ਼ ਇੰਨਾ ਵੱਧ ਗਿਆ ਕਿ ਵਿਰੋਧੀ ਧਿਰ ਦੇ ਨੇਤਾ ਦੀ ਕੁਰਸੀ ਵੀ ਹੱਥੋਂ ਖੁੱਸ ਸਕਦੀ ਹੈ। ਪਹਿਲਾਂ ਹਰਵਿੰਦਰ ਸਿੰਘ ਫੂਲਕਾ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਬਾਗੀ ਹੁੰਦਿਆਂ ਆਮ ਆਦਮੀ ਪਾਰਟੀ ਨੂੰ ਫਤਿਹ ਬੁਲਾਈ ਅਤੇ ਨਵੀਂ ਪਾਰਟੀ Punjabi Ekta Party ਦਾ ਐਲਾਨ ਕਰ ਦਿੱਤਾ ਅਤੇ ਹੁਣ ਜੈਤੋ ਤੋਂ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਵੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਸਾਰੇ ਘਟਨਾਕ੍ਰਮ ਤੇ ਹੁਣ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਨੇ ਸਾਰੇ ਵਿਵਾਦ ਤੇ ਸੁਖਪਾਲ ਸਿੰਘ ਖਹਿਰਾ ਤੇ ਵੱਡੀ ਕਾਰਵਾਈ ਕਰਨ ਦੇ ਸੰਕੇਤ ਦਿੱਤੇ ਨੇ। ਭਗਵੰਤ ਮਾਨ ਨੇ ਆਖਿਆ ਕਿ ਕੋਰ ਕਮੇਟੀ ਦੀ ਮੀਟਿੰਗ ਵਿੱਚ ਖਹਿਰਾ ਦੀ ਵਿਧਾਇਕੀ ਤੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਜੇ ਸਹਿਮਤੀ ਬਣੀ ਤਾਂ ਆਪ ਨੂੰ ਬਾਏ ਬਾਏ ਕਰ ਚੁੱਕੇ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਵੀ ਖੋਹੀ ਜਾ ਸਕਦੀ ਹੈ। ਅਤੇ ਭਗਵੰਤ ਮਾਨ ਨੇ ਇੱਥੇ ਸੁਖਪਾਲ ਸਿੰਘ ਖਹਿਰਾ ਦੀ ਗੈਰਤ ਤੇ ਵੀ ਸਵਾਲ ਉਠਾਏ ਨੇ। ਉਹਨਾਂ ਆਖਿਆ ਕਿ ਅਸੀਂ ਇੰਨੇ ਦਿਨ ਤੱਕ ਸੁਖਪਾਲ ਸਿੰਘ ਖਹਿਰਾ ਤੇ ਕਾਰਵਾਈ ਇਸ ਲਈ ਨਹੀਂ ਕੀਤੀ ਕਿਉਂਕਿ ਅਸੀਂ ਸੋਚਦੇ ਸਾਂ ਕਿ ਹੋ ਸਕਦਾ ਸੁਖਪਾਲ ਸਿੰਘ ਖਹਿਰਾ ਦੀ ਗੈਰਤ ਜਾਗ ਹੀ ਜਾਏ।
ਇਹਦੇ ਵਾਸਤੇ ਜਿਹੜਾ ਆਥੋਰਾਈਜ਼ਡ ਨੇ ਉਹ ਐਲਓਪੀ ਸਾਹਿਬ ਨੇ, ਹਰਪਾਲ ਚੀਮਾ ਜੀ। ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਮੇਰੇ ਖਿਆਲ 'ਚ ਅੱਜ ਬੁਲਾ ਲਾਂਗੇ ਅਸੀਂ, ਤੇ ਜੇ ਉੱਥੇ ਇਹ ਮਤਾ ਪਾਸ ਹੁੰਦਾ ਤਾਂ ਐਲਓਪੀ ਸਾਹਿਬ ਸਪੀਕਰ ਨੂੰ ਇਹ ਅਰਜੀ ਦੇ ਸਕਦੇ ਨੇ ਕਿ ਜਿਹੜਾ ਬੰਦਾ ਮੁੱਢਲਾ ਮੈਂਬਰ ਵੀ ਨਹੀਂ ਰਹਿਣਾ ਚਾਹੁੰਦਾ, ਫਿਰ ਐਮਐਲਏ ਰਹਿਣ ਦਾ ਕੀ ਹੱਕ ਆ ਉਹਨੂੰ? ਪਹਿਲਾਂ ਉਹਨਾਂ ਦੀ ਗੈਰਤ ਚੈੱਕ ਕਰ ਰਹੇ ਸੀ ਕਿ ਗੈਰਤਮੰਦ ਕਹਿੰਦੇ ਆ ਆਪਣੇ ਆਪ ਨੂੰ, ਤਾਂ ਫਿਰ ਜਦੋਂ ਹੁਣ ਗੈਰਤ ਨਹੀਂ ਜਾਗੀ ਤਾਂ ਫਿਰ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਪਊ ਪਾਰਟੀ ਨਹੀਂ। ਫਿਲਹਾਲ ਜਿਹੜਾ ਅਸੈਪਟ ਹੋਇਆ ਅਸਤੀਫਾ ਉਹ ਖਹਿਰਾ ਸਾਹਿਬ ਦਾ ਹੋਇਆ ਤੇ ਬਲਦੇਵ ਸਿੰਘ ਜੀ ਨੇ ਜਿਹੜਾ ਅਸਤੀਫਾ ਦਿੱਤਾ ਉਹ ਹਜੇ ਅਸੈਪਟ ਨਹੀਂ ਹੋਇਆ, ਉਹ ਹਜੇ ਪਹੁੰਚਿਆ ਨਹੀਂ।